ਨਿਰੋਲ ਮਨੁੱਖੀ ਹੱਕਾਂ ਨੂੰ ਲੈ ਕੇ ਅਸੀਂ ਦੇਖੀਏ ਵੀ ਕੌਣ ਸੀ ਇਹ ਸਿੰਘ, ਕਿਉਂ ਇਹ ਬੇਅਦਬੀਆਂ ਹੋ ਰਹੀਆਂ ਆ। ਨਾਲੇ ਕਿਸੇ ਇੱਕ ਧਰਮ ਦੀ ਨਹੀਂ, ਜੇ ਕਿਸੇ ਦੇ ਵੀ ਇਸ਼ਟ ਦੀ ਬੇਅਦਬੀ ਹੁੰਦੀ ਆ, ਉਹ ਕਿਉਂ ਕੀਤੀ ਜਾ ਰਹੀ ਆ? ਤੇ ਇਹਦੇ ਉੱਤੇ ਇੱਕ ਢੁਕਵਾਂ ਜਿਹੜਾ ਕਾਨੂੰਨ ਆ, ਕਿਉਂਕਿ ਦੋ ਸੌ ਪਚਾਨਵੇਂ ਅਠਾਰਾਂ ਸੌ ਸੱਤਰ ਦਾ ਕਾਨੂੰਨ ਆ। ਅਸੀਂ ਆਪਣੇ ਆਪ ਨੂੰ ਕਹਿੰਦੇ ਆ ਦੁਨੀਆ ਦਾ ਬੜਾ ਵਿਕਸਿਤ ਦੇਸ਼ ਆ। ਇਹਦੇ ਵਿੱਚ ਜੇ ਜਾਗਤ ਜੋਤ ਜਬੈ ਨਿਸਬਾਸ ਹੋ ਰਿਹਾ, ਉਹਦੇ ਵਿੱਚ ਅਸੀਂ ਤਿੰਨ ਸਾਲ ਦੀ ਕੈਦ ਕਰਾ ਦਿੰਦੇ ਆ ਸਿਰਫ। ਉਹ ਵੀ ਬੜੀ ਸੌਖੀ ਹੈ, ਸੈਂਟਰ ਤੋਂ ਸੈਂਕਸ਼ਨਿੰਗ ਆਉਂਦੀ ਆ ਉਹਦੀ, ਛੇ ਮਹੀਨੇ ਬਾਅਦ ਬੰਦਾ ਬਾਹਰ ਨਿਕਲ ਜਾਂਦਾ। ਇਹੋ ਜਿਹੇ ਮੁੱਦੇ ਹੋਰ ਬਹੁਤ ਨੇ। ਆਉਣ ਵਾਲੇ ਸਮੇਂ 'ਚ ਤੁਹਾਡੇ ਨਾਲ ਹੋਈ, ਜਦੋਂ ਸਾਡੇ ਹੱਕਾਂ ਹਕੂਕਾਂ ਨੂੰ ਛਿੱਕੇ ਤੇ ਟੰਗ ਦਿੱਤਾ ਗਿਆ, ਕਿੰਨੇ ਪੁਲਿਸ ਵਾਲਿਆਂ ਦੇ ਨਾਮ ਲਈਏ? ਕੇਪੀਐਸ ਗਿੱਲ ਤੋਂ ਸ਼ੁਰੂ ਕਰੀਏ, ਜਿਹਨੇ ਉਸ ਵੇਲੇ ਦੀ ਇੱਕ ਆਈਏਐਸ ਆਫੀਸਰ ਸੀਗੀ ਰੂਪਮ ਦਿਓਲ ਬਜਾਜ, ਉਹਦੀ ਬੇਪਤੀ ਤੱਕ ਉਹਨੇ ਕੀਤੀ ਹੈ। ਲੇਟਰ ਔਨ ਬੜੀ ਲੇਟ ਜਾ ਕੇ ਉਹ ਇਨਸਾਫ ਲੈ ਕੇ ਆਈ ਹੈ। ਇੱਕ ਉੱਚ ਦਰਜੇ ਦੀ, ਅਵਲ ਦਰਜੇ ਦੀ ਆਈਏਐਸ ਅਫਸਰ ਨੂੰ ਕੇਪੀਐਸ ਗਿੱਲ ਤੋਂ ਇਨਸਾਫ ਲੈਣ ਨੂੰ ਇੰਨਾ ਸਮਾਂ ਲੱਗ ਗਿਆ, ਆਮ ਬੰਦਿਆਂ ਦੀ ਤਾਂ ਅਸੀਂ ਉਮੀਦ ਕੀ ਕਰ ਸਕਦੇ ਹਾਂ? ਸੁਮੇਧ ਸੈਣੀ ਦੀ ਗੱਲ ਕਰੀਏ, ਗੋਬਿੰਦ ਰਾਮ ਦੀ ਗੱਲ ਕਰੀਏ, ਸਵਰਨ ਸਿੰਘ ਘੋਟਣੇ ਦੀ ਗੱਲ ਕਰੀਏ, ਹੁਣ ਦੇ ਰਿਪੋਰਟ ਕਰਕੇ ਜਿਹੜੇ ਉਹਦੇ ਤਸ਼ੱਦਦ ਜਾਰੀ ਹੋਏ ਨੇ, ਇਜ਼ਹਾਰ ਆਲਮ ਦੀ ਗੱਲ ਕਰੀਏ, ਜੀਤ ਸਿੰਘ ਸੰਧੂ ਦੀ ਗੱਲ ਕਰੀਏ, ਮੇਰੇ ਕੋਲ ਬਹੁਤ ਨਾਮ ਨੇ। ਇੱਕ ਨਾਮ ਥੋੜਾ ਜਿਹਾ ਨੂੰ ਬਰੀ ਕੀਤਾ ਜਾਂਦਾ ਇੱਕ ਸਰਕਾਰ ਤੋਂ, ਉਹਨਾਂ ਦੇ ਗਲਾਂ ਦੇ ਵਿੱਚ ਸਰੋਪੇ ਪਾਏ ਜਾਂਦੇ ਆ। ਇਹ ਤਾਂ ਸੁਪਰੀਮ ਕੋਰਟ ਦੇ ਜੱਜ ਜਿਹੜੇ ਨੇ ਉਹ ਪੁਰਾਣੇ ਸਕਾਲਰਸ ਨੂੰ, ਪਲਾਟੋ ਵਰਗਿਆਂ ਨੂੰ ਕੋਟ ਕਰਦੇ ਨੇ। ਉੱਥੇ ਇੱਕ ਪਾਸੇ ਦੇਸ਼ ਦਾ ਹੋਮ ਮਿਨਿਸਟਰ ਕਹਿੰਦਾ ਆ ਕਿ ਜਿਨ੍ਹਾਂ ਨੂੰ ਆਪਣੀ ਕੀਤੀਆਂ ਗਲਤੀਆਂ ਦੇ ਉੱਤੇ ਸ਼ਰਮਿੰਦਗੀ ਨਹੀਂ ਆ, ਉਹਨਾਂ ਦੀ ਸਜ਼ਾ ਕਿਉਂ ਮਾਫ ਕੀਤੀ ਜਾਵੇ? ਉੱਥੇ ਇੱਕ ਸਵਾਲ ਹੈ ਕਿ ਜੇ ਰੇਪਿਸਟਾਂ ਨੂੰ ਸੰਸਕਾਰੀ ਦਾ ਟੈਗ ਦਿੱਤਾ ਜਾ ਸਕਦਾ, ਉਹਨਾਂ ਦੇ ਸਰੋਪੇ ਪਾਏ ਜਾ ਸਕਦੇ ਆ, ਤੇ ਉੱਥੇ ਫਿਰ ਜਿਹੜੇ ਆਪਣੀ ਹੋਂਦ ਨੂੰ ਖਤਮ ਕਰਨ ਦੇ ਲਈ ਤੁਲੇ ਹੋਏ ਸੀ ਜਿਹੜੇ ਬੰਦੇ, ਉਹਨਾਂ ਨੂੰ ਸਜ਼ਾ ਦੇਣੀ। ਕਿਉਂਕਿ ਕ੍ਰਾਈਮ ਦੀ ਥਿਅਰੀ ਕੀ ਕਹਿੰਦੀ ਆ? ਤੁਹਾਡੇ ਮਨ 'ਚ ਗਿਲਟੀ ਹੋਣੀ ਚਾਹੀਦੀ ਆ। ਜੇ ਤੁਸੀਂ ਇੱਕ ਨਸਲ ਨੂੰ ਖਤਮ ਕਰ ਰਹੇ ਹੋ, ਇਹਦੇ ਵਾਸਤੇ ਮੈਂ ਤੁਹਾਡੇ ਨਾਲ ਇੱਕ ਟਰਮੀਨੋਲੋਜੀ ਸ਼ੇਅਰ ਕਰਨੀ ਚਾਹੁੰਦਾ, ਕਿਉਂਕਿ ਆਉਣ ਵਾਲੇ ਭਵਿੱਖ 'ਚ ਇਸ ਮੋਰਚੇ 'ਚ ਬੈਠਾਂਗੇ। ਸਭ ਤੋਂ ਪਹਿਲਾਂ ਜਿਹੜੀ ਬੇਨਤੀ ਹੈ ਇਹ ਕਬੂਲ ਕਰਨੀ ਜੀ ਕਿ ਇਹ ਸੰਗਤ ਦੀ ਜਿਹੜੀ ਚਰਨ ਧੂੜ ਆ, ਉਹਦਾ ਅਸੀਂ ਹਿੱਸਾ ਹੋ ਕੇ ਬੇਨਤੀ ਕਰ ਰਹੇ ਹਾਂ। ਕੋਈ ਅਹੁਦਾ ਨਹੀਂ ਹੈ ਸਾਡੇ ਕੋਲ, ਅਸੀਂ ਕਿਸੇ ਅਹੁਦੇ ਦੇ ਮੁਹਤਾਜ ਨਾ ਹੋ ਕੇ ਨਿਰੋਲ ਸੰਗਤ ਦੀ ਚਰਨ ਧੂੜ ਹੋ ਕੇ ਬੇਨਤੀ ਕਰ ਰਹੇ ਹਾਂ ਜੀ। ਇਹ ਨਿਰੋਲ ਮਨੁੱਖੀ ਅਧਿਕਾਰਾਂ ਦੀ ਗੱਲ ਆ, ਸਾਡੇ ਹੱਕਾਂ ਦੀ ਗੱਲ ਆ। ਜਿਵੇਂ ਸਾਡਾ ਮਰਹੂਮ ਯੋਧਾ ਕਹਿ ਗਿਆ ਕਿ ਗੱਲ ਸਾਡੀ ਹੋਂਦ ਦੀ ਆ, ਇਹ ਆਈਡੈਂਟੀਟੀ ਕ੍ਰਾਈਸਿਸ ਆ। ਦੇਖੋ, ਸਭ ਤੋਂ ਪਹਿਲਾਂ ਸ਼ੁਰੂ ਕਰਦੇ ਆ ਕਿ ਜਿਹੜਾ ਸਾਡਾ ਗੁਰੂ ਆ, ਜਿਹੜਾ ਮਹਾਰਾਜ ਕਹਿੰਦੇ ਆ ਕਿ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲ ਬੋਚ ਹੈ ਖੋਜ ਸ਼ਬਦ ਮੈਂ ਲੈ। ਉਸ ਗੁਰੂ ਦੇ ਪਾਵਨ ਸਰੂਪਾਂ ਦੀ ਨਿਰਾਦਰੀ ਜਿਹੜੀ ਹੋ ਰਹੀ ਆ, ਉਹ ਬਹੁਤ ਜ਼ਿਆਦਾ ਆਮ ਹੋ ਗਿਆ।
ਹੁਣ ਇੱਥੇ ਬੇਨਤੀ ਸਭ ਤੋਂ ਪਹਿਲਾਂ ਕੀ ਹੋਣੀ ਬਣਦੀ ਹੈ, ਜਿਹੜਾ ਮੋਰਚਾ ਲੱਗਿਆ ਸੀ ਸੱਤ ਜਨਵਰੀ ਨੂੰ ਜਦੋਂ ਲੱਗਿਆ ਸੀ, ਦੋ ਪ੍ਰਮੁੱਖ ਜਿਹੜੇ ਇਹਦੇ ਟੀਚੇ ਸੀ। ਹੁਣ ਉਸ ਤੋਂ ਬਾਅਦ ਜੇ ਅਸੀਂ ਪਿਛਲੇ ਇੱਕ ਮਹੀਨੇ ਦੀਆਂ ਹੀ ਘਟਨਾਵਾਂ ਤੇ ਨਜ਼ਰ ਲਾ ਲਈਏ, ਤੁਸੀਂ ਮੋਰਿੰਡੇ ਦੀ ਘਟਨਾ ਦੇਖ ਲਓ, ਪਿੰਡ ਸੀਲ ਦੀ ਘਟਨਾ ਦੇਖ ਲਓ, ਤੁਹਾਡੇ ਸਾਹਮਣੇ ਹੈਰਾਨੀ ਦਾ ਇੱਕ ਮੰਜ਼ਰ ਆ ਜਾਊਗਾ ਕਿ ਬੇਅਦਬੀ ਐਡੀ ਜ਼ਿਆਦਾ ਆਮ ਕਿਉਂ ਹੋ ਗਈ ਹੈ। ਇਸ ਦੇ ਨਾਲ ਹੀ ਮੈਂ ਜਥੇਦਾਰ ਸਾਹਿਬ ਦੇ ਨਾਲ ਆਪਣੀ ਤਾਜ਼ਾ ਹੋਈ ਮੁਲਾਕਾਤ ਦੀ ਗੱਲ ਸਾਂਝੀ ਕਰਦਾ। ਜਦੋਂ ਆਪਾਂ ਪੁੱਛਦੇ ਹਾਂ, ਉਹਨਾਂ ਦੀਆਂ ਅੱਖਾਂ ਦੇ ਇੱਕ ਸਵਾਲ ਨੇ ਉਸ ਦਿਨ ਮੈਨੂੰ ਦੁਬਾਰਾ ਹਲੂਣ ਕੇ ਰੱਖ ਦਿੱਤਾ, ਦੁਬਾਰਾ ਸੋਚਣ ਤੇ ਮਜਬੂਰ ਕਰ ਦਿੱਤਾ। ਜੋ ਗੁਰੂ ਕਹਿ ਗਿਆ, ਜੋ ਪੁਰਾਤਨ ਸਿੰਘ ਕਹਿ ਗਏ, ਜੋ ਸਾਡੀ ਰਹਿਤ ਮਰਿਆਦਾ ਕਹਿ ਗਈ, ਕਿ ਇਹ ਸਾਡੇ ਚੋਂ ਕਿਸੇ ਨੂੰ ਇਹ ਜਵਾਬ ਨਹੀਂ ਪਤਾ ਕਿ ਬੇਅਦਬੀਆਂ ਦਾ ਹੱਲ ਕੀ ਹੈ। ਅਠਾਰਾਂ ਸੌ ਸੱਠ ਦੇ ਵਿੱਚ ਮਕੌਲੇ ਕੋਡ ਆਉਂਦਾ, ਅਠਾਰਾਂ ਸੌ ਸੱਤਰ ਦੇ ਵਿੱਚ ਦੋ ਸੌ ਪਚਾਨਵੇਂ ਏ ਦੀ ਜਿਹੜੀ ਦਫਾ ਆ ਉਹ ਇੰਟਰੋਡਿਊਸ ਕੀਤੀ ਜਾਂਦੀ ਆ। ਦੋ ਸੌ ਪਚਾਨਵੇਂ ਦੇ ਵਿੱਚ ਦੋ ਚੀਜ਼ਾਂ ਨੇ, ਇੱਕ ਬਲਾਸਫੈਮੀ ਆ, ਇੱਕ ਡੈਸੀਕ੍ਰੇਸ਼ਨ ਆ। ਡੈਸੀਕ੍ਰੇਸ਼ਨ ਆ ਜਿਹੜੀ ਬੇਅਦਬੀ ਆ। ਬਲਾਸਫੈਮੀ ਦੇ ਵਿੱਚ ਸਾਡਾ ਕ੍ਰਿਟੀਕਲ ਐਨਾਲਿਸਿਸ ਆ ਸਕਦਾ, ਉਹ ਚੀਜ਼ਾਂ ਕੁਝ ਹੋਰ ਹੋ ਸਕਦੀਆਂ, ਕਿਉਂਕਿ ਕਈ ਧਰਮਾਂ ਦੇ ਵਿੱਚ ਸਟੀਰੀਓਟਿਪੀਕਲੀ ਜਿਹਨੂੰ ਆਪਾਂ ਕਹਿ ਦਿੰਦੇ ਆ ਸਾਇੰਟੀਫਿਕ ਟੈਂਪਰਾਮੈਂਟ ਹੈ ਜਿਹੜਾ ਉਹ ਮਿਸ ਆ, ਜਿਹਦੇ ਉੱਤੇ ਸੁਪਰੀਮ ਕੋਰਟ ਨੇ ਸਾਬਰੀਮਾਲਾ ਦੇ ਵਿੱਚ doctrine of essential religious practices. ਮੈਂ ਬਹੁਤੇ ਅਕਾਦਮਿਕ ਟਰਮ ਵਰਤਣਾ ਨਹੀਂ ਚਾਹੁੰਦਾ, ਪਰ ਕਿਉਂਕਿ ਜਿਹੜਾ ਇਹ ਇੰਟਰਵਿਊ ਹੈ ਕੁਝ ਬੁੱਧੀਜੀਵੀਆਂ ਤੱਕ ਵੀ ਜਾਣੀ ਆ, ਇਹ ਅਫਸਰਸ਼ਾਹੀ ਤੱਕ ਵੀ ਜਾਣੀ ਆ, ਇਹ ਤਖਤੀਆਂ ਤੇ ਬੈਠੇ ਜਿਹੜੇ ਨਿਜ਼ਾਮ ਵਾਲੇ ਨੇ ਉਹਨਾਂ ਤੱਕ ਵੀ ਜਾਣੀ ਆ। ਸੋ ਇਹਨਾਂ ਟਰਮੀਨੋਲੋਜੀਜ਼ ਦੇ ਜ਼ਰੀਏ ਮੈਂ ਉਹਨਾਂ ਨੂੰ ਦੱਸ ਦੇਣਾ ਚਾਹੁੰਦਾ ਕਿ ਉਹ ਜਿਹੜੀ ਸ਼ਬਦਾਵਲੀ ਆ ਜਿਹਦੇ ਉੱਤੇ ਕਾਨੂੰਨ ਬਣਿਆ ਆ, ਜਿਹਦੇ ਉੱਤੇ ਜੱਜਮੈਂਟਸ ਆਉਂਦੇ ਆ, ਫੈਸਲੇ ਆਉਂਦੇ ਆ, ਅਸੀਂ ਉਸ ਸ਼ਬਦਾਵਲੀ ਤੋਂ ਬਿਲਕੁਲ ਵੀ ਮੁਨੱਕਰ ਨਹੀਂ ਹੈਗੇ। ਪਰ ਗੱਲ ਕਰਾਂਗੇ ਨਿਰੋਲ ਇਨਸਾਨੀ ਕਦਰਾਂ ਕੀਮਤਾਂ ਤੇ। ਹਾਲ ਹੀ ਦੇ ਵਿੱਚ ਕਿਉਂ ਇੱਥੇ ਸਭ ਤੋਂ ਪਹਿਲਾਂ ਗੱਲ ਹੈ ਲੋਕਾਂ ਦਾ ਇਕੱਠ ਹੋਣਾ ਜ਼ਰੂਰੀ ਹੈ। ਜਿਹੜੇ ਮੋਰਚੇ ਹੁੰਦੇ ਆ ਉਹ ਸਮਾਜ ਦੀ ਰਿਜ਼ੈਂਟਮੈਂਟ ਦਾ ਇੱਕ ਜ਼ਰੀਆ ਹੁੰਦੇ ਆ। ਹੁਣ ਹਰ ਜਿਹੜਾ ਸਮਾਜ ਦਾ ਇੱਥੇ ਬੱਚਾ ਆਉਂਦਾ, ਕੁਝ ਹੀ ਦਿਨ ਪਹਿਲਾਂ ਕਾਨੂੰਨ ਦੇ ਵਿਦਿਆਰਥੀ ਪੁੱਛ ਰਹੇ ਸੀ ਕਿ ਸੰਵਿਧਾਨ ਦੀ ਧਾਰਾ ਚੌਦਾਂ ਕਹਿੰਦੀ ਆ ਰੂਲ ਆਫ ਲਾਅ, ਮਤਲਬ ਕਾਨੂੰਨ ਸਾਰਿਆਂ ਦੇ ਲਈ ਜਿਹੜਾ ਹੈ ਬਰਾਬਰ ਆ, ਜਿਹਦੇ ਵਿੱਚ ਆਉਂਦਾ equality of law, equal process of law. ਪਰ ਹੋ ਕੀ ਰਿਹਾ ਹਾਲ ਹੀ ਦੇ ਵਿੱਚ? ਤੁਸੀਂ ਜੇ ਸ਼ਾਹ ਬਾਨੋ ਕੇਸ ਦੇ ਵਿੱਚ ਸੁਪਰੀਮ ਕੋਰਟ ਦੀ ਰਿਵਰਸ ਜੱਜਮੈਂਟ ਦੇਖਦੇ ਹੋ, ਗਿਆਰਾਂ ਬੰਦੇ ਗਿਆਰਾਂ ਬੰਦੇ ਕੌਣ ਨੇ? ਮੈਂ ਉਹਨਾਂ ਦੇ ਲਈ ਇੱਥੇ ਇੱਕ ਟਰਮੀਨੋਲੋਜੀ ਘੜ ਰਿਹਾ, ਉਹ ਹੈਗੇ ਨੇ ਸੰਸਕਾਰੀ ਰੇਪਿਸਟ। ਕਿਉਂ? ਕਿਉਂਕਿ ਉਹਨਾਂ ਨੂੰ ਬਰੀ ਕੀਤਾ ਜਾਂਦਾ ਇੱਕ ਸਰਕਾਰ ਤੋਂ, ਉਹਨਾਂ ਦੇ ਗਲਾਂ ਦੇ ਵਿੱਚ ਸਰੋਪੇ ਪਾਏ ਜਾਂਦੇ ਆ। ਇਹ ਤਾਂ ਸੁਪਰੀਮ ਕੋਰਟ ਦੇ ਜੱਜ ਜਿਹੜੇ ਨੇ, ਉਹ ਪੁਰਾਣੇ ਸਕਾਲਰਸ ਨੂੰ, ਪਲਾਟੋ ਵਰਗਿਆਂ ਨੂੰ ਕੋਟ ਕਰਦੇ ਨੇ। ਉੱਥੇ ਇੱਕ ਪਾਸੇ ਦੇਸ਼ ਦਾ ਹੋਮ ਮਿਨਿਸਟਰ ਕਹਿੰਦਾ ਆ ਕਿ ਜਿਨ੍ਹਾਂ ਨੂੰ ਆਪਣੀ ਕੀਤੀਆਂ ਗਲਤੀਆਂ ਦੇ ਉੱਤੇ ਸ਼ਰਮਿੰਦਗੀ ਨਹੀਂ ਆ, ਉਹਨਾਂ ਦੀ ਸਜ਼ਾ ਕਿਉਂ ਮਾਫ ਕੀਤੀ ਜਾਵੇ? ਉੱਥੇ ਇੱਕ ਸਵਾਲ ਹੈ ਕਿ ਜੇ ਰੇਪਿਸਟਾਂ ਨੂੰ ਸੰਸਕਾਰੀ ਦਾ ਟੈਗ ਦਿੱਤਾ ਜਾ ਸਕਦਾ, ਉਹਨਾਂ ਦੇ ਸਰੋਪੇ ਪਾਏ ਜਾ ਸਕਦੇ ਆ, ਤੇ ਉੱਥੇ ਫਿਰ ਜਿਹੜੇ ਆਪਣੀ ਹੋਂਦ ਨੂੰ ਖਤਮ ਕਰਨ ਦੇ ਲਈ ਤੁਲੇ ਹੋਏ ਸੀ ਜਿਹੜੇ ਬੰਦੇ, ਉਹਨਾਂ ਨੂੰ ਸਜ਼ਾ ਦੇਣੀ। ਕਿਉਂਕਿ ਕ੍ਰਾਈਮ ਦੀ ਥਿਅਰੀ ਕੀ ਕਹਿੰਦੀ ਆ? ਤੁਹਾਡੇ ਮਨ 'ਚ ਗਿਲਟੀ ਹੋਣੀ ਚਾਹੀਦੀ ਆ। ਜੇ ਤੁਸੀਂ ਇੱਕ ਨਸਲ ਨੂੰ ਖਤਮ ਕਰ ਰਹੇ ਹੋ। ਇਹਦੇ ਵਾਸਤੇ ਮੈਂ ਤੁਹਾਡੇ ਨਾਲ ਇੱਕ ਟਰਮੀਨੋਲੋਜੀ ਸ਼ੇਅਰ ਕਰਨੀ ਚਾਹੁੰਦਾ, ਕਿਉਂਕਿ ਆਉਣ ਵਾਲੇ ਭਵਿੱਖ 'ਚ ਇਸ ਮੋਰਚੇ 'ਚ ਬੈਠਾਂਗੇ, ਕੌਮ ਨੂੰ ਦੱਸਾਂਗੇ ਕਿ ਜੀਨੋਸਾਈਡਲ ਇੰਪਲਸ, ਨਸਲਕੁਸ਼ੀ ਦੀ ਭਾਵਨਾ ਕੀ ਆ। ਕਿਉਂਕਿ ਹਿਟਲਰ ਨੇ ਇੱਕ ਟਰਮ ਘੜੀ ਸੀਗੀ, ਡੀਹਿਊਮਨਾਈਜੇਸ਼ਨ ਹੁੰਦੀ ਆ। ਡੀਹਿਊਮਨਾਈਜੇਸ਼ਨ 'ਚ ਕੀ ਹੁੰਦਾ ਕਿ ਸਾਨੂੰ ਇਨਸਾਨ ਹੀ ਨਹੀਂ ਸਮਝਿਆ ਜਾਂਦਾ, ਸਬ ਹਿਊਮਨ ਕਰ ਦਿੱਤਾ ਜਾਂਦਾ, ਹਰ ਤਰੀਕੇ ਨਾਲ ਦੂਜੀ ਸ਼੍ਰੇਣੀ ਦੇ ਨਾਗਰਿਕ ਦਾ ਜਿਹੜਾ ਦਰਜਾ ਹੈ ਉਹ ਦਿੱਤਾ ਜਾਂਦਾ। ਹੁਣ ਇਸ ਹੱਦ ਤੱਕ ਤੁਸੀਂ ਦੇਖ ਚੱਲੋ, ਇੱਥੇ ਸਾਡੇ ਨਾਲ ਦਲ ਪੰਥ ਖੜੇ ਨੇ, ਇਹ ਸਾਰੀਆਂ ਚੀਜ਼ਾਂ ਇੱਕ ਲੂਪ ਚ ਲੈਣ ਵਾਲੀਆਂ ਨੇ। ਕਿਉਂਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਬਣ ਰਿਹਾ, ਉਹਨਾਂ ਦੇ ਇਸ਼ਟ ਨੂੰ ਮੁਬਾਰਕ, ਉਹਨਾਂ ਨੂੰ ਮੁਬਾਰਕਬਾਦ। ਜੇ ਕਿਸੇ ਨਾਲ ਵਧੀਕੀ ਹੋਈ ਹੈ, ਉਸ ਵਧੀਕੀ ਤੋਂ ਅੱਗੇ ਪਹੁੰਚੇ, ਉਹਦੇ ਲਈ ਮੁਬਾਰਕਬਾਦ। ਪਰ ਉਸ ਰਾਮ ਮੰਦਿਰ ਦੇ ਸੰਘਰਸ਼ ਦੇ ਵਿੱਚ ਇੱਕ ਨਿਹੰਗ ਸਿੰਘ ਨੂੰ ਜੈ ਸ਼੍ਰੀ ਰਾਮ ਦੇ ਨਾਅਰੇ ਲਾ ਕੇ ਦਿਖਾਇਆ ਜਾ ਰਿਹਾ। ਨਿਹੰਗ ਸਿੰਘ ਛੇ ਛੇ ਮਹੀਨੇ ਇੱਕ ਲਫ਼ਜ਼ ਅਕਾਲ ਦੇ ਉੱਤੇ ਗੁਜ਼ਾਰਾ ਕਰਦੇ ਰਹੇ ਆ। ਤੁਝ ਬਿਨ ਔਰ ਨਾ ਕੋਊ ਦੂਸਰ, ਏਕ ਗੋਪਾਲ ਗੋਪਾਲ ਕਰੇਂਗੇ, ਲੋਕ ਸੁਖੀ ਪਰਲੋਕ ਖਲਾਸ, ਅਕਾਲ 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 ਕਰੇਂਗੇ। ਹੁਣ ਗੱਲ ਇੱਥੇ ਕੀ ਹੈ ਕਿ ਜਦੋਂ ਭੁੱਖ ਲੱਗਣੀ ਅਕਾਲ, ਜੰਗ 'ਚ ਫਤਿਹ ਹੋਣਾ ਅਕਾਲ। ਜਿਹੜੇ ਕੌਮ ਦੀ ਇਹ ਬੇਂਬੇ ਸ਼ਬਦਾਵਲੀ ਨਹੀਂ ਹੈਗੀ, ਉਹਨਾਂ ਦੇ ਮੂੰਹ ਦੇ ਵਿੱਚ ਕੁਝ ਪਰੋਸਿਆ ਜਾ ਰਿਹਾ, ਉਹਨਾਂ ਦੇ ਮੋਢੇ ਤੇ ਰੱਖ ਕੇ ਬੰਦੂਕਾਂ ਚਲਾਈਆਂ ਜਾ ਰਹੀਆਂ। ਜੇ ਇਹਨਾਂ ਨੂੰ ਇੰਨਾ ਹੀ ਹੇਜ ਆ ਨਿਹੰਗ ਸਿੰਘਾਂ ਦਾ, ਤੇ ਚਾਰ ਗੁਰਦੁਆਰੇ ਨੇ ਜਿੱਥੋਂ ਮੈਂ ਸ਼ੁਰੂ ਕਰੂੰਗਾ। ਮੰਗੂ ਮੱਠ ਤੋੜ ਦਿੱਤਾ ਗਿਆ ਉੜੀਸਾ ਦੇ ਵਿੱਚ, ਠੀਕ ਹੈ ਜੀ। ਇਹ ਮੈਂ ਮੀਡੀਆ ਦੇ ਰੂਬਰੂ ਕਰਨਾ ਚਾਹੂੰਗਾ। ਗਿਆਨ ਗੋਦੜੀ ਸਾਹਿਬ ਦੀ ਕੀ ਹਾਲਤ ਹੈ ਇਸ ਵੇਲੇ? ਇਹ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਮੈਂ ਤੱਥ ਕਹਿ ਰਿਹਾ, ਮਹਿਜ਼ ਇੱਕ ਪ੍ਰੈਸ ਕਾਨਫਰੰਸ ਤੱਕ ਸੀਮਤ ਨਹੀਂ ਹੈ। ਇਹਦੇ ਉੱਤੇ ਅਸੀਂ ਪ੍ਰੋਪਰ ਇਲੈਕਟ੍ਰੋਨਿਕ ਰਿਪੋਜ਼ਿਟਰੀ ਕ੍ਰੀਏਟ ਕਰਾਂਗੇ, ਕਿਉਂਕਿ ਆਵਾਮ ਨੂੰ ਐਜੂਕੇਟ ਕਰਨਾ ਪੀਸਫੁਲ ਵੇ ਦੇ ਨਾਲ, ਈਵਨ ਯੂਨਾਈਟਿਡ ਨੇਸ਼ਨਸ ਦਾ ਕਾਨੂੰਨ ਹੈ, ਪੀਸਫੁਲ ਅਸੈਂਬਲੀ ਦੇ ਦਸ ਜਨਰਲ ਪ੍ਰਿੰਸੀਪਲ ਹੈ। ਅਸੀਂ ਸਭ ਕੁਝ ਕਾਨੂੰਨ ਦੀ ਹੱਦ ਦੇ ਵਿੱਚ ਰਹਿ ਕੇ ਕਰ ਰਹੇ ਹਾਂ। ਡੋਂਗਮਾਰ ਸਾਹਿਬ ਗੁਰਦੁਆਰਾ, ਬਿਹਾਰ ਦੇ ਵਿੱਚ ਗੁਰਦੁਆਰਾ ਵਿਸ਼ਨੂਪਦ ਸਾਹਿਬ, ਉੱਥੋਂ ਨਿਸ਼ਾਨ ਸਾਹਿਬ ਤੱਕ ਹਟਾ ਦਿੱਤਾ ਗਿਆ। ਅੱਜ ਜਿਹੜੇ ਨਿਹੰਗ ਸਿੰਘਾਂ ਦੀ ਇਹ ਗੱਲ ਕਰ ਰਹੇ ਨੇ, ਇਹ ਜਾਣਦੇ ਨੇ ਮਹਾਕਾਲ ਸਿੰਘ ਕੌਣ ਨੇ?
ਫਰਲਾ ਕੀ ਹੈ? ਹਲੇ ਤੱਕ ਇਸ ਕੌਮ ਨੂੰ ਇੱਕ ਏਲੀਅਨ ਦੀ ਨਜ਼ਰ ਤੋਂ ਦੇਖਿਆ ਜਾਂਦਾ। ਇਹਨਾਂ ਨੂੰ ਸਾਡੇ ਭਗੌਤੀ ਦਾ ਸਿਧਾਂਤ ਤੱਕ ਨਹੀਂ ਸਮਝ, ਇਹਨਾਂ ਨੂੰ ਨਿਸ਼ਾਨ ਸਾਹਿਬ ਤੱਕ ਦੀ ਨਹੀਂ ਸਮਝ ਹੈਗੀ। ਸੋ ਇਹ ਤਾਂ ਰਿਹਾ ਇੱਕ ਪੱਖ। ਹੁਣ ਦੂਜੀ ਗੱਲ ਹੈ ਜਿਹੜੀ, ਸਭ ਤੋਂ ਪਹਿਲਾਂ ਇਹ ਬੇਨਤੀ ਹੈ ਕਿ ਇਹ ਸਾਰੇ ਸਵਾਲ ਨੇ ਜਿਹੜੇ, ਕਿਹੜੇ ਪਿੰਡ ਦੇ ਵਿੱਚ ਬੇਅਦਬੀ ਹੋ ਰਹੀ? ਤੇਰਾਂ ਹਜ਼ਾਰ ਦੇ ਕਰੀਬ ਪਿੰਡ ਨੇ ਪੰਜਾਬ ਦੇ ਵਿੱਚ, ਔਰ ਤੁਸੀਂ ਦੇਖੋ ਬਹੁਤ ਘੱਟ ਪਿੰਡ ਨੇ ਜਿਹੜੇ ਇਸ ਚਪੇਟ ਚੋਂ ਬਚੇ ਆ। ਹੁਣ ਜਿਹੜੇ ਆਪਣੀ ਜ਼ਿੰਮੇਵਾਰੀ ਮੰਨਦੇ ਆ, ਪੁਰਾਤਨ ਸਮਿਆਂ 'ਚ ਕੀ ਹੁੰਦਾ ਹੁੰਦਾ ਸੀ, ਘੱਟੋ ਘੱਟ ਜਿਹੜੇ ਪਿੰਡ 'ਚ ਬੇਅਦਬੀ ਹੁੰਦੀ ਆ, ਜੇ ਸੰਗਤ ਸੁਹਿਰਦਤਾ ਰੱਖਦੀ ਆ, ਪਿੰਡ ਦੇ ਸਾਰੇ ਮੈਂਬਰ ਜਿਹੜੇ ਸਰਪੰਚੀ ਤੋਂ ਲੈ ਕੇ ਬਿਨਾਂ ਸਰਪੰਚੀ ਤੋਂ ਅਹੁਦਿਆਂ ਤੋਂ ਬਿਨਾਂ ਵੀ ਜਿਹੜੇ ਉਸ ਪਿੰਡ ਦੇ ਵਸਨੀਕ ਨੇ, ਘੱਟੋ ਘੱਟ ਪੰਜਾਹ ਜਣੇ ਆ ਕੇ ਇਸ ਮੋਰਚੇ 'ਚ ਜੇ ਹਾਜ਼ਰੀ ਲਵਾਉਣ, ਇੱਥੇ ਦੂਜੇ ਉਹਨਾਂ ਪਿੰਡਾਂ ਦੇ ਪੰਜਾਹ ਜਣੇ ਹੋਣ, ਇੱਥੇ ਆ ਕੇ ਪਤਾ ਕੀਤਾ ਜਾਵੇ ਕਿ ਇਸ ਬੇਅਦਬੀ ਦਾ ਕਾਰਨ ਕੀ ਸੀ। ਹੁਣ ਮੈਂ ਤੁਹਾਨੂੰ ਇੱਕ ਤਜਰਬਾ ਇੱਥੇ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਸਾਂਝਾ ਕਰਾਂਗਾ। ਇੱਥੇ ਛੋਟਾ ਜਿਹਾ ਹਿੰਟ ਦੇਣਾ, ਮੈਂ ਅਨੰਦਪੁਰ ਸਾਹਿਬ ਨੂੰ ਬਿਲੋਂਗ ਕਰਦਾ। ਅਨੰਦਪੁਰ ਸਾਹਿਬ ਦੇ ਵਿੱਚ ਇੱਕ ਬੰਦਾ ਜਿਹੜਾ ਜਿਹਦਾ ਪਿਤਾ ਸਰਸੇ ਵਾਲੇ ਦੀ ਕਮੇਟੀ ਦੀ ਟੌਪ ਮੈਂਬਰੀ ਪੈਨਲ ਦਾ ਹੈੱਡ ਆ, ਜਿਹਦੀ ਉਹਦੇ ਨਾਲ ਰਾਬਤਾ ਹੋ ਰਿਹਾ ਆ, ਉਹ ਆਪਦੀ ਇਨੋਵਾ ਕ੍ਰਿਸਟਾ ਥੱਲੇ ਖੜੀ ਕਰਦਾ, ਉਹਦੇ ਵਿੱਚ ਆਪਦਾ ਬਟੂਆ ਥੱਲੇ ਪਾ ਦਿੰਦਾ ਉਹ। ਉਹ ਤੋਂ ਬਾਅਦ ਉਹ ਦਰਬਾਰ ਸਾਹਿਬ ਦੀ ਹਦੂਦ ਦੇ ਅੰਦਰ ਆ ਕੇ ਸਿਗਰਟ ਬਾਲਦਾ ਤੇ ਮਹਾਰਾਜ ਦੀ ਤਾਬਿਆ ਵੱਲ ਸਿੱਟਦਾ। ਇਹੋ ਜਿਹੇ ਕਿੰਨੇ ਕੇਸ ਨੇ। ਔਰ ਤੁਸੀਂ ਹੈਰਾਨੀ ਦੇਖੋਗੇ ਕਿ ਜਿਹੜਾ ਵੀ ਬੇਅਦਬੀ ਵਾਲਾ ਬੰਦਾ ਫੜਿਆ ਜਾਂਦਾ, ਇਹਨਾਂ ਦਾ ਰਟਿਆ ਰਟਾਇਆ ਡਾਇਲੋਗ ਹੈ ਸਰਕਾਰਾਂ ਦਾ ਵੀ ਇਹ ਮਾਨਸਿਕ ਤੌਰ ਤੇ ਪਰੇਸ਼ਾਨ ਹੈ। ਤੇ ਜਦੋਂ ਫਿਰ ਪੁਰਾਤਨ ਮਰਿਆਦਾ ਦੇ ਸਹਿਤ ਜਦੋਂ ਸਾਡੇ ਜਿਹੜੇ ਰਹਿਤਨਾਮੇ ਨੇ, ਜਿਹੜੇ ਸਾਡੇ ਤਨਖਾਹਨਾਮੇ ਨੇ, ਜਦੋਂ ਸਾਨੂੰ ਬਚਨ ਹੁੰਦਾ ਕਿ ਗੁਰ ਕੀ ਨਿੰਦਾ ਸੁਣੇ ਨਾ ਕਾਨ, ਭੇਟ ਕਰੋ ਤੇ ਸੰਗ ਕਿਰਪਾਨ, ਉਦੋਂ ਫਿਰ ਸਰਕਾਰਾਂ ਨੂੰ ਇੰਨੀ ਪ੍ਰੋਬਲਮ ਕਿਉਂ ਹੈ? ਸੋ ਗੱਲ ਇੱਥੇ ਇਹ ਹੈ ਕਿ ਹਰ ਕੋਈ ਇਸ ਵੀਡੀਓ ਜਰੀਏ ਮੀਡੀਆ ਦੇ ਵਿੱਚ ਇੱਕ ਅਪੀਲ ਆ, ਸਾਡਾ ਪੇਸ਼ਾ ਕੋਈ ਵੀ ਹੋ ਸਕਦਾ। ਗੱਲ ਜਦੋਂ ਹੋਂਦ ਤੇ ਹੀ ਆ ਗਈ, ਜੇ ਆਪਾਂ ਇਬਰਾਹਿਮ ਮਾਸਲੋ ਦੀ ਗੱਲ ਵੀ ਕਰੀਏ ਜਿਹਦੇ ਉੱਤੇ ਸਾਰੀ ਸਾਈਕੋਲੋਜੀ ਖੜੀ ਆ, ਤੇ ਮਹਾਰਾਜ ਨੇ ਤਾਂ ਖਾਲਸਾ ਪੰਥ ਪਹਿਲਾਂ ਹੀ ਸੈਲਫ ਐਕਚੁਅਲਾਈਜੇਸ਼ਨ ਤੇ ਖੜਾ ਕੀਤਾ। ਸਾਡੀਆਂ ਫਿਜ਼ੀਕਲ ਨੀਡਸ, ਐਸਟੀਮ ਨੀਡਸ, ਦੂਜੀਆਂ ਤੀਜੀਆਂ ਤਾਂ ਖੁੱਡੇ ਲੱਗ ਗਈਆਂ ਜੇ ਸਾਡੇ ਹੋਂਦ ਤੇ ਹੀ ਆ ਚੁੱਕਿਆ ਸਾਰਾ ਕੁਝ। ਕਿਉਂਕਿ ਇੱਕ ਪਾਸੇ ਤਾਂ ਰੇਪਿਸਟ ਤੱਕ ਬਰੀ ਹੋ ਰਹੇ ਆ, ਦੂਜੇ ਪਾਸੇ ਦੇਖੋ ਸਾਫ਼ ਜੇ ਇੱਕ ਇੱਕ ਛੋਟਾ ਬੱਚਾ ਵੀ ਜਾਣਦਾ ਕਿ ਇੱਕ ਨਿਆਂ ਪ੍ਰਣਾਲੀ ਹੈ, ਇੱਕ ਸਰਕਾਰ ਹੈ, ਇੱਕ ਐਗਜ਼ੀਕਿਊਟਿਵ ਆ। ਸੰਵਿਧਾਨ ਦੀ ਧਾਰਾ ਇਕਵੰਜਾ ਕਹਿੰਦੀ ਹੈ ਤਿੰਨੋਂ ਅੱਡ ਅੱਡ ਨੇ। ਹੁਣ ਜਿਹੜਾ ਕਾਨੂੰਨ ਬੈਠਾ, ਉਹਨਾਂ ਨੇ ਇਹਨਾਂ ਸਿੰਘਾਂ ਦੇ ਟਰਾਇਲ ਕੀਤੇ, ਇਹਨਾਂ ਨੂੰ ਸਜ਼ਾ ਸੁਣਾ ਦਿੱਤੀ ਹੈ, ਸਜ਼ਾ ਪੂਰੀ ਕਰ ਬੈਠੇ ਆ। ਜਦ ਇਹ ਸਜ਼ਾ ਪੂਰੀ ਕਰ ਬੈਠੇ ਆ, ਉਹਦੇ ਬਾਵਜੂਦ ਇਹਨਾਂ ਨੂੰ ਬਾਹਰ ਕਿਉਂ ਨਹੀਂ ਕੱਢਿਆ ਜਾ ਰਿਹਾ? ਜੇ ਇਹਨਾਂ ਨੂੰ ਬਾਹਰ ਕੱਢਣ ਦੇ ਲਈ ਜ਼ਿੰਮੇਵਾਰ ਪੋਲੀਟੀਸ਼ੀਅਨਸ ਨੇ, ਤੇ ਫਿਰ ਉਹ ਜੁਡੀਸ਼ਰੀ ਉੱਥੇ ਕੀ ਕਰਨ ਬਿਠਾਈ ਹੈ?
ਪਹਿਲਾਂ ਤਾਂ ਇਸ ਮੋਰਚੇ ਤੇ ਸਾਡੀ ਹਾਜ਼ਰੀ ਇਸ ਲਈ ਜ਼ਰੂਰੀ ਹੈ, ਇਹ ਤੈਅ ਕਰੀਏ ਕਿ ਇਹ ਸਾਡੇ ਪੋਲੀਟੀਕਲ ਪ੍ਰਿਜ਼ਨਰਸ ਨੇ। ਇਹ ਕਿਸੇ ਦਾ ਰੇਪ ਕਰਕੇ ਅੰਦਰ ਨਹੀਂ ਗਏ, ਇਹ ਕੋਈ ਸਾਈਕਲ ਚੋਰ ਨਹੀਂ ਹੈਗੇ ਐਂਟੀ ਟੈਰਰਿਸਟ ਫਰੰਟ ਦੇ, ਉਹ ਨਕਲੀ ਬਨੋਟੀ ਬਿੱਟੇ ਵਰਗੇ। ਇਹ ਉਹ ਸਿੰਘ ਨੇ ਜਿਨ੍ਹਾਂ ਨੇ ਜਦੋਂ ਉੱਥੇ ਉਸ ਵੇਲੇ ਧੀਆਂ ਭੈਣਾਂ ਦੀ ਬੇਹੁਰਮਤੀ ਹੋਈ, ਜਦੋਂ ਸਾਡੇ ਹੱਕਾਂ ਹਕੂਕਾਂ ਨੂੰ ਛਿੱਕੇ ਤੇ ਟੰਗ ਦਿੱਤਾ ਗਿਆ, ਕਿੰਨੇ ਪੁਲਿਸ ਵਾਲਿਆਂ ਦੇ ਨਾਮ ਲਈਏ? ਕੇਪੀਐਸ ਗਿੱਲ ਤੋਂ ਸ਼ੁਰੂ ਕਰੀਏ, ਜਿਹਨੇ ਉਸ ਵੇਲੇ ਦੀ ਇੱਕ ਆਈਏਐਸ ਆਫੀਸਰ ਸੀਗੀ ਰੂਪਮ ਦਿਓਲ ਬਜਾਜ, ਉਹਦੀ ਬੇਪਤੀ ਤੱਕ ਉਹਨੇ ਕੀਤੀ ਹੈ। ਲੇਟਰ ਉਹਨੂੰ ਬੜੀ ਲੇਟ ਜਾ ਕੇ ਉਹ ਇਨਸਾਫ ਲੈ ਕੇ ਆਈ ਹੈ। ਇੱਕ ਉੱਚ ਦਰਜੇ ਦੀ, ਅਵਲ ਦਰਜੇ ਦੀ ਆਈਏਐਸ ਅਫਸਰ ਨੂੰ ਕੇਪੀਐਸ ਗਿੱਲ ਤੋਂ ਇਨਸਾਫ ਲੈਣ ਨੂੰ ਇੰਨਾ ਸਮਾਂ ਲੱਗ ਗਿਆ, ਆਮ ਬੰਦਿਆਂ ਦੀ ਤਾਂ ਅਸੀਂ ਉਮੀਦ ਕੀ ਕਰ ਸਕਦੇ ਹਾਂ? ਸੁਮੇਧ ਸੈਣੀ ਦੀ ਗੱਲ ਕਰੀਏ, ਗੋਬਿੰਦ ਰਾਮ ਦੀ ਗੱਲ ਕਰੀਏ, ਸਵਰਨ ਸਿੰਘ ਘੋਟਣੇ ਦੀ ਗੱਲ ਕਰੀਏ, ਹੁਣ ਦੇ ਰਿਪੋਰਟ ਕਰਕੇ ਜਿਹੜੇ ਉਹਦੇ ਤਸ਼ੱਦਦ ਜਾਰੀ ਹੋਏ ਨੇ, ਇਜ਼ਹਾਰ ਆਲਮ ਦੀ ਗੱਲ ਕਰੀਏ, ਜੀਤ ਸਿੰਘ ਸੰਧੂ ਦੀ ਗੱਲ ਕਰੀਏ, ਮੇਰੇ ਕੋਲ ਬਹੁਤ ਨਾਮ ਨੇ। ਇੱਕ ਨਾਮ ਥੋੜਾ ਜਿਹਾ ਹਲੂਣ ਦਿੰਦਾ ਕਿਉਂਕਿ ਸਾਡਾ ਪੋਹ ਦਾ ਮਹੀਨਾ ਲੰਘਿਆ, ਇੱਕ ਸੂਬਾ ਸਿੰਘ ਵੀ ਸੀਗਾ ਤੇ ਉਹ ਇਹ ਆਖਦਾ ਹੁੰਦਾ ਸੀਗਾ ਵੀ ਇਹਨਾਂ ਨੂੰ ਸੂਬਾ ਸਰਹੰਦ ਮੈਂ ਭੁਲਾ ਦੂੰਗਾ। ਸੋ ਇਹ ਜਿਹੜੇ ਕੰਮ ਵੇਲੇ ਦੀਆਂ ਸਰਕਾਰਾਂ ਦੇ ਸੀ, ਕਿਉਂਕਿ ਜਿਹੜੇ ਮੌਜੂਦਾ ਇਸ ਵੇਲੇ ਅਹੁਦੇ ਤੇ ਬੈਠੇ ਨੇ, ਮੈਂ ਕੋਈ ਗਲਤ ਸ਼ਬਦਾਵਲੀ ਨਹੀਂ ਵਰਤਣੀ ਚਾਹੁੰਦਾ, ਉਹ ਵੀ ਇਹਨਾਂ ਮੋਰਚਿਆਂ ਦੇ ਵਿੱਚ ਜੇ ਤੁਸੀਂ ਪਾਸਟ 'ਚ ਦੇਖੋ ਤੇ ਆਪਣੀ ਹਾਜ਼ਰੀ ਭਰਦੇ ਰਹੇ ਆ। ਤੇ ਮਤਲਬ ਦਿੱਲੀ ਜਾ ਕੇ ਉਹਨਾਂ ਤੇ ਕੋਈ ਮਿੱਟੀ ਦੀ ਪੁੱਠ ਇਹੋ ਜਿਹੀ ਚੜ੍ਹ ਜਾਂਦੀ ਹੈ ਕਿ ਕੀ ਹੁੰਦਾ ਸੀ, ਇਹ ਜਾਣਨਾ ਚਾਹੁੰਦੇ ਆ। ਸੋ ਇੱਥੇ ਜਿਹੜਾ ਸਾਡਾ ਮੋਰਚਾ ਆ, ਇਹ ਦਿਖਾਇਆ ਜਾਂਦਾ ਬਾਹਰੋਂ ਕੁਛ, ਦੂਜੇ ਪਾਸਿਓਂ ਇੱਕ ਜ਼ਿੰਦਾਬਾਦ ਤੇ ਮੁਰਦਾਬਾਦ ਦੀ ਜੰਗ, ਇਹ ਉਹ ਤੋਂ ਬਹੁਤ ਵੱਡੀ ਕਹਾਣੀ ਆ। ਸੋ ਇੱਥੇ ਹਰ ਤਰੀਕੇ ਦੇ ਨਾਲ ਜਿਹੜਾ ਵੀ ਕੰਟਰੀਬਿਊਟ ਕਰ ਸਕਦਾ, ਕਿਉਂਕਿ ਇਹ ਸੁਪਨਾ ਐਡਾ ਵੱਡਾ, ਇਹ ਨਹੀਂ ਵੀ ਕੋਈ ਇੱਕ ਵਕੀਲ ਆ ਕੇ ਪੂਰਾ ਕਰ ਲੂਗਾ, ਕੋਈ ਇੱਕ ਮਨੁੱਖਾਂ ਦੀ ਰਾਖੀ ਕਰਨ ਵਾਲਾ ਆ ਕੇ ਪੂਰਾ ਕਰ ਲੂਗਾ, ਕੋਈ ਇੱਕ ਡਾਕਟਰ ਪੂਰਾ ਕਰ ਲੂਗਾ, ਕੋਈ ਇੱਕ ਸਮਾਜ ਸੇਵੀ ਪੂਰਾ ਕਰ ਲੂਗਾ। ਇਹ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਆ। ਪੰਜਾਬ ਦੇ ਵਿੱਚ ਪੀਸੀਐਸ ਦੀ ਨੋਟੀਫਿਕੇਸ਼ਨ ਆਈ ਹੈ, ਆਉਣ ਵਾਲੇ ਸਮੇਂ ਦੇ ਵਿੱਚ ਇਸ ਮੋਰਚੇ 'ਚ ਬਹਿ ਕੇ ਆਪਣੇ ਛੋਟੇ ਭੈਣਾਂ ਭਰਾਵਾਂ ਨੂੰ ਦੱਸਾਂਗੇ ਕਿ ਪੇਪਰ ਕਿਵੇਂ ਕੱਢਣੇ ਆ, ਕਿਉਂਕਿ ਉਹਨਾਂ ਸਿਸਟਮ ਦੇ ਵਿੱਚ ਮੈਂ ਫਿੱਟ ਹੋ ਸਕਦਾ ਸੀ, ਜਾ ਸਕਦਾ ਸੀ, ਆਪਣੀ ਮਰਜ਼ੀ ਦੇ ਨਾਲ ਛੱਡੇ ਨੇ। ਇਸ ਕਰਕੇ ਤਜਰਬਾ ਹੈਗਾ, ਸਾਡੇ ਕੋਲ ਇੱਕ ਟੀਮ ਹੈਗੀ ਆ ਕਿ ਜੁਡੀਸ਼ਰੀ ਕਿਵੇਂ ਕਰੈਕ ਕਰਨੀ ਹੈ, ਐਗਜ਼ੀਕਿਊਟਿਵ ਦੇ ਪੇਪਰ ਕਿਵੇਂ ਕੱਢਣੇ ਆ। ਪਰ ਅਸਲ ਤੇ ਗੱਲ ਵੀ ਕੀ ਆ, ਗੱਲ ਹੈਗੀ ਸਬਜੈਕਟੀਵਿਟੀ ਦੀ। ਜਿੱਥੇ ਜੀਨੋਸਾਈਡਲ ਇੰਪਲਸ ਹੁੰਦਾ, ਗ੍ਰੈਗੋਰੀ ਸਟੈਂਟਨ ਆ। ਆਉਣ ਵਾਲੇ ਅਗਲੇ ਸਮਿਆਂ ਦੇ ਵਿੱਚ ਇਸੇ ਮੋਰਚੇ ਦੇ ਵਿੱਚ ਬਹਿ ਕੇ ਦੱਸਾਂਗੇ ਕਿ ਗ੍ਰੈਗੋਰੀ ਸਟੈਂਟਨ ਕੌਣ ਹੈ, ਨਸਲਕੁਸ਼ੀ ਦੀਆਂ ਦਸ ਸਟੇਜਾਂ ਕੀ ਨੇ। ਪਰ ਸਵਾਲ ਉਸੇ ਹਵਾਰਾ ਭਾਜੀ ਦੀ ਇੱਕ ਗੱਲ ਤੇ ਆ ਕੇ ਸ਼ੁਰੂ ਹੁੰਦਾ ਸੀ, ਉੱਥੇ ਹੀ ਖਤਮ ਕਰਾਂਗਾ ਕਿ ਉਹ ਕੋਈ ਅਲੱਗ ਤਰੀਕੇ ਨਾਲ ਲਿਖ ਕੇ ਦੇਣ ਕਿਸੇ ਹੁਕਮਨਾਮੇ ਦੇ ਵਿੱਚ। ਅਸੀਂ ਬਾਣੀ 'ਚ ਨਹੀਂ ਪੜ੍ਹਦੇ, ਅਸੀਂ ਇਤਿਹਾਸ 'ਚ ਨਹੀਂ ਪੜ੍ਹਦੇ, ਸਾਡੀ ਅੰਤਰਾਤਮਾ ਨੂੰ ਨਹੀਂ ਪਤਾ ਕਿ ਕੀ ਹੋ ਰਿਹਾ।
ਗੱਲ ਸ਼ੁਰੂ ਕਿੱਥੋਂ ਹੁੰਦੀ ਆ, ਗੱਲ ਖਤਮ ਕਿੱਥੇ ਹੁੰਦੀ ਆ? ਇੱਥੇ ਆ ਕੇ ਅਸੀਂ ਬੜੇ ਪੋਲਾਈਟ ਵੇ ਦੇ ਨਾਲ ਇੱਕ ਕੋਲੈਬੋਰੇਟਿਵ ਐਫਰਟ ਕਰਨਾ ਚਾਹੁੰਦੇ ਆ, ਜਿਹਦੇ ਵਿੱਚ ਕਾਨੂੰਨੀ ਪੱਖ, ਸਮਾਜਿਕ ਪੱਖ, ਆਉਣ ਵਾਲੇ ਆਉਣਗੇ ਜਿਹੜੇ ਰਾਜਨੀਤਿਕ ਨੇ, ਦੋ ਹਜ਼ਾਰ ਚੌਵੀ ਚੜ੍ਹ ਗਿਆ ਹੁਣ, ਇਹ ਸਿਆਸੀ ਟੁਕੜਿਆਂ ਖਾਣ ਵਾਸਤੇ ਤੁਹਾਡੇ ਘਰਾਂ ਦੇ ਵਿੱਚ ਗੇੜੇ ਵੀ ਲਾਉਣਗੇ। ਇਹਨਾਂ ਨੂੰ ਪੁੱਛਿਆ ਜਾਵੇ ਕਿ ਜਿਹੜੀ ਕੌਮ ਦੀ ਆਇਡੈਂਟੀਟੀ ਤੁਸੀਂ ਕ੍ਰਾਈਸਿਸ 'ਚ ਪਾਤੀ ਆ। ਮੈਨੂੰ ਕੋਈ ਮਸਲਾ ਅਯੋਧਿਆ ਦੇ ਰਾਮ ਮੰਦਿਰ ਤੋਂ ਨਹੀਂ ਹੈ। ਮਹਾਰਾਜ ਦਾ ਅਸੀਂ ਜੇ ਅਕਾਲ ਉਸਤਤ ਪੜ੍ਹੀਏ, ਮਹਾਰਾਜ ਦਾ ਉੱਥੇ ਸਿੱਧਾ ਕਹਿੰਦੇ ਆ, ਕਿਵੇਂ ਆ ਤੁਕ, ਕਈ ਤੁਰਕਾ ਹੋਏ ਕੇ ਗਾਇਤਰੀ ਕੋ, ਕਈ ਹਿੰਦੂਆ ਹੋਏ ਕੇ ਗਾਇਤਰੀ ਕੋ ਗੁਪਤ ਜਪਿਓ, ਕਈ ਤੁਰਕਾ ਹੋਏ ਕੇ ਪੁਕਾਰੇ ਬਾਂਗ ਦੇਤ ਹੋ। ਸਾਡੇ ਤਾਂ ਫਿਰ ਦੋਵਾਂ ਦੇ ਵਿੱਚ ਹੀ ਮਹਾਰਾਜ ਨੇ ਸਰੂਪ ਉਹੀ ਦਿਖਾਇਆ। ਸੋ ਸਾਡੀ ਜਿਹੜੀ ਲੜਾਈ ਹੈ ਕਿਸੇ ਧਰਮ ਨਾਲ ਨਹੀਂ ਹੈਗੀ। ਹਾਂ, ਉਸ ਵੇਲੇ ਹਿੰਦੂ ਰਿਲੀਜਨ ਇੱਕ ਮਾਰਜਨਲਾਈਜ਼ਡ ਕਮਿਊਨਿਟੀ ਸੀਗਾ, ਦਰਦ ਵਿੱਚ ਸੀਗਾ, ਮਹਾਰਾਜ ਨੇ ਮਜਲੂਮਾਂ ਦੀ ਰੱਖਿਆ ਕੀਤੀ। ਜੇ ਅੱਜ ਉਸੇ ਪੋਜੀਸ਼ਨ ਤੇ ਮੁਹੰਮਦਨਸ ਆਉਣਗੇ ਜਾਂ ਕੋਈ ਹੋਰ ਧਰਮ ਆਊਗਾ, ਕਿਉਂਕਿ ਖਾਲਸੇ ਦਾ ਪ੍ਰੇਮ ਪੀਰ ਬੁੱਧੂ ਸ਼ਾਹ ਨਾਲ ਵੀ ਉਨਾ ਹੀ ਸੀ ਜਿੰਨਾ ਭਾਈ ਮੋਤੀ ਰਾਮ ਮਹਿਰਾ ਦੇ ਨਾਲ ਰਿਹਾ। ਖਾਲਸੇ ਦਾ ਪ੍ਰੇਮ ਭਾਈ ਗਨੀ ਖਾਨ ਨਬੀ ਖਾਨ ਨਾਲ ਵੀ ਉਨਾ ਹੀ ਸੀ ਜਿੰਨਾ ਦੀਵਾਨ ਟੋਡਰਮਲ ਦੇ ਨਾਲ ਰਿਹਾ। ਸੋ ਇਹ ਕਿਸੇ ਧਰਮ ਦੀ ਲੜਾਈ ਨਹੀਂ ਹੈ, ਨਰੋਲ ਮਨੁੱਖਤਾ ਦੀ, ਇਨਸਾਨੀਅਤ ਦੀ ਗੱਲ ਆ। ਤੇ ਇਸ ਮੋਰਚੇ 'ਚ ਰਹਿ ਕੇ ਆਉਣ ਵਾਲੇ ਅਗਲੇ ਸਮਿਆਂ ਦੇ ਵਿੱਚ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਪਹਿਲਾਂ ਤਾਂ ਇਹ ਗੱਲ ਦੁਬਾਰਾ, ਜਿਹੜੇ ਪਿੰਡ ਦੇ ਵਿੱਚ ਵੀ ਬੇਅਦਬੀ ਹੋ ਰਹੀ ਆ, ਅਸੀਂ ਇੱਥੇ ਬੈਠੇ ਆ, ਇੱਕ ਪ੍ਰੋਪਰ ਟੀਮ ਛੱਡ ਕੇ ਜਾ ਰਹੇ ਆ, ਪੰਜਾਹ ਮੈਂਬਰ ਉਸ ਪਿੰਡ ਦੇ ਘੱਟੋ ਘੱਟ ਮੋਰਚੇ 'ਚ ਹਾਜ਼ਰੀ ਭਰਨ ਤਾਂ ਕਿ ਪੱਕਾ ਕੀਤਾ ਜਾਵੇ। ਕਿਉਂਕਿ ਮੈਂ ਇੱਕ ਗੱਲ ਹੋਰ ਕਹਿ ਰਿਹਾ ਆਪਣੇ, ਜੇ ਮੈਂ ਗੱਲ ਕਰਾਂ ਨਾ ਇਕੱਲੀ ਵਕਾਲਤ ਦੀ ਜਾਂ ਆ ਮਨੁੱਖਾਂ ਦੀ, ਤਾਂ ਗੱਲ ਬੜੀ ਛੋਟੀ ਜਿਹੀ ਰਹਿ ਜਾਂਦੀ ਹੈ, ਕਿਉਂਕਿ ਜਿਹੜੀ ਮਨੁੱਖਤਾ ਤੁਹਾਨੂੰ ਕਿਸੇ ਦੇਸ਼ ਨਾਲ, ਕਿਸੇ ਧਰਮ ਨਾਲ ਜੋੜ ਕੇ ਕੁੱਲ ਲੁਕਾਈ ਤੋਂ ਤੋੜਦੀ ਆ, ਉਹਦਾ ਕੋਈ ਫਾਇਦਾ ਨਹੀਂ ਹੈ। ਮੈਂ ਨਹੀਂ ਕਹਿੰਦਾ, ਰਵਿੰਦਰਨਾਥ ਟੈਗੋਰ ਨੇ ਕਿਹਾ, ਜਿਹਦਾ ਛੱਬੀ ਜਨਵਰੀ ਨੂੰ ਹੁਣ ਪੜ੍ਹਨਗੇ ਜਨ ਗਣ ਮਨ ਅਧਿਨਾਇਕ ਜਾਇਆ ਹੈ, ਜਿਹਨੂੰ ਇਹ ਨੈਸ਼ਨਲ ਐਂਥਮ ਕਹਿੰਦੇ ਆ। ਮੈਂ ਨਹੀਂ ਕਹਿੰਦਾ, ਇਹ ਉਹ ਰਵਿੰਦਰਨਾਥ ਟੈਗੋਰ ਕਹਿੰਦਾ। ਸੋ ਸਾਡੀ ਇੱਥੇ ਬੇਨਤੀ ਇਹ ਹੈ ਕਿ ਨਰੋਲ ਮਨੁੱਖੀ ਹੱਕਾਂ ਨੂੰ ਲੈ ਕੇ ਅਸੀਂ ਦੇਖੀਏ ਵੀ ਕੌਣ ਸੀ ਇਹ ਸਿੰਘ, ਕਿਉਂ ਇਹ ਬੇਅਦਬੀਆਂ ਹੋ ਰਹੀਆਂ ਆ। ਨਾਲੇ ਕਿਸੇ ਇੱਕ ਧਰਮ ਦੀ ਨਹੀਂ, ਜੇ ਕਿਸੇ ਦੇ ਵੀ ਇਸ਼ਟ ਦੀ ਬੇਅਦਬੀ ਹੁੰਦੀ ਆ, ਉਹ ਕਿਉਂ ਕੀਤੀ ਜਾ ਰਹੀ ਆ। ਤੇ ਇਹਦੇ ਉੱਤੇ ਇੱਕ ਢੁਕਵਾਂ ਜਿਹੜਾ ਕਾਨੂੰਨ ਆ, ਕਿਉਂਕਿ ਦੋ ਸੌ ਪਚਾਨਵੇਂ ਅਠਾਰਾਂ ਸੌ ਸੱਤਰ ਦਾ ਕਾਨੂੰਨ ਆ। ਅਸੀਂ ਆਪਣੇ ਆਪ ਨੂੰ ਕਹਿੰਦੇ ਆ ਦੁਨੀਆ ਦਾ ਬੜਾ ਵਿਕਸਿਤ ਦੇਸ਼ ਆ। ਇਹਦੇ ਵਿੱਚ ਜੇ ਜਾਗਤ ਜੋਤ ਜਬੈ ਨਿਸਬਾਸ ਹੋ ਰਿਹਾ, ਉਹਦੇ ਵਿੱਚ ਅਸੀਂ ਤਿੰਨ ਸਾਲ ਦੀ ਕੈਦ ਕਰਾ ਦਿੰਦੇ ਆ ਸਿਰਫ। ਉਹ ਵੀ ਬੜੀ ਸੌਖੀ ਹੈ, ਸੈਂਟਰ ਤੋਂ ਸੈਂਕਸ਼ਨਿੰਗ ਆਉਂਦੀ ਆ ਉਹਦੀ, ਛੇ ਮਹੀਨੇ ਬਾਅਦ ਬੰਦਾ ਬਾਹਰ ਨਿਕਲ ਜਾਂਦਾ। ਇਹੋ ਜਿਹੇ ਮੁੱਦੇ ਹੋਰ ਬਹੁਤ ਨੇ, ਆਉਣ ਵਾਲੇ ਸਮੇਂ 'ਚ ਤੁਹਾਡੇ ਨਾਲ ਸਾਂਝੇ ਕਰਾਂਗੇ।
ਪਰ ਫਿਲਹਾਲ ਦੇ ਲਈ ਇਸੇ ਅਪੀਲ ਤੇ ਇਸੇ ਬੇਨਤੀ ਤੇ ਛੱਡਦੇ ਆ ਕਿ ਅਸੀਂ ਸਭ ਜਾਣਦੇ ਆ ਤੇ ਇਹ ਜਿਹੜਾ ਪਲੇਟਫਾਰਮ ਆ, ਇਹ ਸਾਡੇ ਹੱਕਾਂ ਦੇ ਲਈ ਲਾਇਆ ਗਿਆ। ਸ਼ਾਂਤਮਈ ਤਰੀਕੇ ਦੇ ਨਾਲ ਇੱਥੇ ਵਿਚਾਰ ਗੋਸ਼ਟੀ ਹੋਵੇ। ਆਉਣ ਵਾਲੀਆਂ ਸਰਕਾਰਾਂ, ਜਿਹੜੀਆਂ ਮੌਜੂਦਾ ਸਰਕਾਰਾਂ ਨੇ, ਉਹਨਾਂ ਦੇ ਮਨ ਦੇ ਵਿੱਚ ਇਹ ਪਾਇਆ ਜਾਵੇ ਬਈ ਇਹ ਸਾਨੂੰ ਕਦੇ ਬਰਦਾਸ਼ਤ ਨਹੀਂ ਹੈਗਾ। ਹੁਣ ਵੀ ਸੁਪਰੀਮ ਕੋਰਟ ਮਾਨਯੋਗ ਦਾ ਜੇ ਫੈਸਲਾ ਨਾ ਆਉਂਦਾ ਤਾਂ ਉਹ ਗਿਆਰਾਂ ਜਿਹੜੇ ਬਰੀ ਕੀਤੇ ਨੇ, ਅਸੀਂ ਉਹਨਾਂ ਦੇ ਲਈ ਸੰਸਕਾਰੀ ਬਲਾਤਕਾਰੀ ਲਫ਼ਜ਼ ਨਹੀਂ ਸੀ ਵਰਤ ਸਕਦੇ। ਕਾਨੂੰਨ ਕਿਤੇ ਨਾ ਕਿਤੇ ਸਿਸਟਮ ਸਾਡੇ ਨੂੰ ਹੈਲਪ ਕਰ ਰਿਹਾ ਆ, ਜੱਜ ਕਰ ਰਹੇ ਆ। ਉੱਥੇ ਹੀ ਸਵਾਲ ਇਹ ਆ, ਉਸੇ ਕਾਨੂੰਨ ਨੇ ਜਦ ਇਹਨਾਂ ਨੂੰ ਸਜ਼ਾ ਸੁਣਾ ਦਿੱਤੀ, ਸਜ਼ਾ ਪੂਰੀ ਕਰ ਚੁੱਕੇ ਆ, ਫੇਰ ਇਹਨਾਂ ਨੂੰ ਬਾਹਰ ਕਿਉਂ ਨਹੀਂ ਕੱਢਿਆ ਜਾ ਰਿਹਾ? ਸੋ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਪਲੈਨਿੰਗ ਕਰਾਂਗੇ, ਸਟ੍ਰੈਟਜੀ ਫਾਰਮੂਲੇਟ ਕਰਾਂਗੇ ਤੇ ਇਹ ਸੁਪਨਾ ਐਡਾ ਕੁ ਵੱਡਾ ਤਾਂ ਹੈਗਾ ਵੀ ਅਸੀਂ ਇਕੱਲਿਆਂ ਪੂਰਾ ਨਹੀਂ ਕਰ ਸਕਦੇ। ਹੁਣ ਇੱਕ ਛੋਟੀ ਜਿਹੀ ਉਦਾਹਰਣ ਹੈ, ਭਾਈ ਪਵਨ ਸਿੰਘ ਜੀ ਇੱਥੇ ਨੇ, ਇਹਨਾਂ ਦਾ ਜਿੰਮਾ ਹੈ ਗੁਰਬਾਣੀ ਦੀ ਸੰਥਿਆ ਕਰਾਉਣਗੇ। ਸਾਰੇ ਸਮੂਹ ਦਰਦੀਆਂ ਨੂੰ ਅਪੀਲ ਆ, ਜੇ ਕੋਈ ਅਰਬੀ ਫਾਰਸੀ ਸਿਖਾਉਂਦਾ, ਕੋਈ ਸੰਸਕ੍ਰਿਤ ਸਿਖਾਉਂਦਾ, ਕਿਉਂਕਿ ਮਜ਼ਹਬ ਨਹੀਂ ਸਿਖਾਤਾ ਆਪਸ ਵਿੱਚ ਬੈਰ ਕਰਨਾ। ਅਸੀਂ ਸਾਰਿਆਂ ਦੇ ਹੱਕਾਂ ਦੀਆਂ ਗੱਲਾਂ ਕਰਾਂਗੇ, ਇਸੇ ਪਲੇਟਫਾਰਮ ਤੋਂ ਕਰਾਂਗੇ। ਜੇ ਪਹਿਲਵਾਨਾਂ ਦੇ ਨਾਲ ਧੱਕਾ ਹੋਇਆ, ਸਰੀਰਕ ਜਿਨਸੀ ਸ਼ੋਸ਼ਣ ਹੋਇਆ ਸੀ, ਉਹਨਾਂ ਦੀ ਗੱਲ ਵੀ ਇਸ ਪਲੇਟਫਾਰਮ ਤੋਂ ਕਰਾਂਗੇ। ਜੇ ਕਿਸਾਨਾਂ ਨਾਲ ਵਧੀਕੀ ਹੋਈ, ਉਹਨਾਂ ਦੀ ਗੱਲ ਵੀ ਇਸ ਪਲੇਟਫਾਰਮ ਤੋਂ ਕਰਾਂਗੇ। ਪਰ ਉਹਦੇ ਸਾਰੇ ਦੇ ਲਈ ਸਾਡਾ ਇਕੱਠਾ ਹੋਣਾ, ਚੀਜ਼ਾਂ ਨੂੰ ਉਸ ਤਰੀਕੇ ਨਾਲ ਸਮਝਣਾ ਜ਼ਰੂਰੀ ਹੈ। ਸੋ ਸਾਰੇ ਆਪਦੀ ਜ਼ਿੰਮੇਵਾਰੀ ਸਮਝ ਕੇ ਇਸ ਮੋਰਚੇ ਤੇ ਜਿੰਨਾ ਹੋ ਸਕੇ ਹਾਜ਼ਰੀ ਦਿਓ ਜੀ। ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ। ਸੰਗਤ ਦੇ ਅੱਗੇ ਇਹੀ ਬੇਨਤੀ ਹੈ ਜੀ।